ਕੀ ਨਾਮ ਆਪਣਾ ਮੇਰਾ ਨਾਮ ਪਰਜੇਸ਼ ਸ਼ਰਮਾ ਹੈ ਅੱਜ ਤੁਸੀਂ ਪੁਤਲਾ ਫੁਕਿਆ ਕੀ ਕਾਰਨ ਕੀ ਹੈ ਅ ਮੈਂ ਪ੍ਰੈਜ਼ੀਡੈਂਟ ਆ ਪੰਜਾਬ ਮੈਡਿਕਲ ਐਸੋਸੀਏਸ਼ਨ ਜਲੰਧਰ ਯੂਨਿਟ ਦਾ ਹਮ ਅਸੀਂ ਅੱਜ ਓਜੋਨ ਫਾਰਮਾਸਿਊਟੀਕਲ ਦਾ ਪੁਤਲਾ ਸਾੜ ਕੇ ਆਪਣਾ ਰੋਜ ਪ੍ਰਦਰਸ਼ਨ ਜਾਰੀ ਕੀਤਾ ਹਮ ਹਾਂ ਪੂਰੇ ਪੰਜਾਬ ਦੇ ਵਿੱਚ ਅੱਜ ਓਜੋਨ ਦੇ ਖਿਲਾਫ ਆਪਾਂ ਜਿਹੜੀ ਫਾਰਮਾਸਿਊਟੀਕਲ ਹੈਗੀ ਹੈ ਦਿੱਲੀ ਦੀ ਕੰਪਨੀ ਹੈ ਉਹਦੇ ਖਿਲਾਫ ਅੱਜ ਮੁਜ਼ਾਹਰਾ ਕੀਤਾ ਹੈ ਮੇਨ ਕਾਰਨ ਸੀ ਕਿ ਅਸੀਂ ਕੁਝ ਡਿਮਾਂਡ ਜੜੀਆਂ ਸੀਗੀਆਂ ਕੰਪਨੀ ਦੇ ਮੂਰੇ ਰੱਖੀਆਂ ਸੀਗੀਆਂ ਹਮ ਉਹਨ ਡਿਮਾਂਡਸ ਤੇ ਉੱਤੇ ਜਿਹੜੇ ਆ ਰਿਪਲਾਈ ਆਣਾ ਚਾਹੀਦਾ ਸੀਗਾ ਉਹ ਰਿਪਲਾਈ ਹਾਲੇ ਤੱਕ ਕੰਪਨੀ ਦੇ ਨਹੀਂ ਦੀ ਹੂੰ ਹਾਲੇ ਤੱਕ ਕੰਪਨੀ ਨੇ ਜਿਹੜੇ ਵਰਕਰ ਹੈ ਉਹਨਾਂ ਦੇ ਜਿਹੜੇ 8 ਆਰਸ ਹੈਗੇ ਆ ਜਾਂ ਜਿਹੜੇ ਸਾਡੇ ਐਸਪੀ ਸੇਲ ਪ੍ਰੋਮੋਸ਼ਨ EMPLOYE ਹੈਗੇ ਆ ਉਹਨਾਂ ਦੇ ਜੋ ਬਣਦੇ ਹੱਕ ਹੈਗੇ ਆ ਜੋ ਲੇਬਰ ਲਾ ਉਸ ਉਹਨਾਂ ਤੇ ਇੰਪੋਜ਼ ਹੁੰਦੇ ਆ ਉਹਨਾਂ ਨੂੰ ਲਾਗੂ ਨਹੀਂ ਕਰ ਰਹੀ ਤੇ ਅਸੀਂ ਇੱਕ ਡਿਮਾਂਡ ਨੋਟਿਸ ਜਿਹੜਾ ਹੈਗਾ ਕੰਪਨੀ ਨੂੰ ਕੰਪਨੀ ਦੇ ਜੋ ਓਨਰ ਹੈਗਾ ਸੀਓ ਹੈਗਾ ਉਹਨੂੰ ਭੇਜਿਆ ਸੀਗਾ ਤੇ થોੜਾ ਟਾਈਮ ਵੀ ਉਹਨਾਂ ਨੇ ਦਿੱਤਾ ਸੀਗਾ ਕਿ ਜਲਦੀ ਤੋਂ ਜਲਦੀ ਇਹਨੂੰ ਸਾਡੇ ਨਾਲ ਇੱਕ ਸੈਟਿੰਗ ਕਰਕੇ ਜੋ ਜੋ ਇੱਥੇ ਜੋ ਲਾਗੂ ਹੁੰਦੇ ਆ ਲੇਬਰ ਲਾਗੂ ਹੁੰਦੇ ਆ ਉੱਤੇ ਕੰਮ ਕੀਤਾ ਜਾਵੇ ਲੇਕਿਨ ਕੰਪਨੀ ਦੀ ਜਿਹੜੀ ਹੈਗੀ ਐ ਇਹ ਕਹ ਲੋ ਐ ਡਾਡਾ ਮੈਂਸੀ ਹੈਗੀ ਐ ਉਹ ਸਿਰਫ ਮੁਨਾਫੇ ਵੱਲ ਜਾਦਾ ਜਾ ਰਹੀ ਹੈ ਜਿਹੜੇ ਸਾਡੇ ਕਾਮਰੇਡ ਹੈਗੇ ਆ ਉਹਨਾਂ ਦੇ ਵੱਲ ਜਿਹੜਾ ਉਹਨਾਂ ਦਾ ਧਿਆਨ ਬਹੁਤ ਘੱਟ ਹੈਗਾ EMPLOYE ਦਾ ਸੋਚਦੇ ਨਹੀਂ ਪਿਓ EMPLOYE ਤਾਂ ਬਿਲਕੁਲ ਵੀ ਨਹੀਂ ਸੋਚ ਰਹੇ ਦੇਖੋ ਇੱਕ ਤਰ੍ਹਾਂ ਤੇ ਆ ਕਾਫੀ ਜ਼ਿਆਦਾ ਸਾਰੀ ਕੰਪਨੀ ਇਦਾਂ ਕੀ ਜਿਹੜੀਆਂ ਆ ਆਰਟੀਫੀਸ਼ੀਅਲ ਇੰਟੈਲੀਜੈਂਸ ਦਾ ਯੂਜ਼ ਕਰ ਰਹੇ ਆ ਨਾ ਹੂੰ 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 ਆਪਾਂ ਉਹਦੇ ਖਿਲਾਫ ਵੀ ਆਪਾਂ ਇੱਕ ਆ ਇੱਕ ਜਿਹੜਾ ਮੈਮੋਰੰਡਮ ਤਾਂ ਸੀਗਾ ਕਿਉਂਕਿ ਆਰਟੀਫੀਸ਼ੀਅਲ ਇੰਟੈਲੀਜੈਂਸ ਦਾ ਮਤਲਬ ਹੈ ਕਿ ਤੁਹਾਡੀ ਜਿਹੜੀ ਪ੍ਰਾਈਵੇਸੀ ਹੈਗੀ ਉਹ ਬ੍ਰੀਚ ਹੋ ਰਹੀ ਹੈ ਹੂੰ ਉਹਦੇ ਵਿੱਚ ਤੇ ਸਰਕਾਰ ਨੇ ਵੀ ਸਾਫ਼ ਕਿਹਾ ਕਿ ਕਿਸੇ ਦੀ ਵੀ ਜਿਹੜੀ ਪਰਸਨਲ ਡਾਟਾ ਹੈਗਾ ਉਹ ਬ੍ਰੀਚ ਨਹੀਂ ਹੋਣਾ ਚਾਹੀਦਾ ਹੂੰ ਉਹਦੇ ਵਿੱਚ ਭਾਵੇਂ ਕੰਪਨੀ ਹੋਵੇ ਭਾਵੇਂ ਉਹ ਕੋਈ ਹੋਰ ਕੋਈ ਮਹਿਕਮਾ ਹੋਵੇ ਉਹਦੇ ਵਿੱਚ ਕਿਤੇ ਵੀ ਆਰਟੀਫਾਈਰ ਜਿਹੜੀ ਆਪਣੀ AI ਨੂੰ ਯੂਜ਼ ਕਰਨ ਦੀ ਇਦਾਂ ਪ੍ਰਾਈਵੇਸੀ ਨੂੰ ਬ੍ਰੀਚ ਕਰਨ ਦਾ ਕਿਸੇ ਨੂੰ ਵੀ ਹੱਕ ਨਹੀਂ ਹੈਗਾ ਲੇਕਿਨ ਕੰਪਨੀ ਨੇ ਕਿਸੇ ਨਾ ਕਿਸੇ ਤਰ੍ਹਾਂ ਦੇ ਨਾਲ ਉਹ ਕੋਸ਼ਿਸ਼ ਕਰ ਰਹੀ ਹੈ ਕਿ ਜਿਹੜੀ ਉਹਨਾਂ ਦੀ ਪ੍ਰਾਈਵੇਸੀ ਹੈ ਕਿੱਦਾਂ ਉਹਨੂੰ ਆਪਾਂ ਉਹਨੂੰ ਬ੍ਰੀਚ ਕਰ ਸਕੀਏ ਦੂਸਰਾ ਸਾਡੇ ਲੇਬਰ ਲੋਅ ਦੇ ਵਿੱਚ ਚੇਂਜ ਆਫ ਸਰਵਿਸ ਕੰਡੀਸ਼ਨ ਹੈਗੀ ਹੈ ਇੱਕ ਪ੍ਰੋਪਰ ਲਾ ਬਣਿਆ ਹੋਇਆ ਕਿ ਤੁਸੀਂ ਕੋਈ ਸਰਵਿਸ ਕੋਨਡੀਸ਼ਨ ਚੇਂਜ ਕਰਨੀ ਹੈ ਉਹਦੇ ਵਾਸਤੇ ਪ੍ਰੋਪਰ ਉਹਦਾ ਜਿਹੜਾ ਹੈਗਾ ਉਤੇ ਪਹਿਲੇ ਇਹ ਜਿਹੜਾ EMPLOYEE ਉਹਨੂੰ ਪ੍ਰੋਪਰ ਉਹਨੂੰ ਪੁੱਛਣਾ ਪੈਂਦਾ ਹੈ ਫਿਰ ਉਹਦੀ ਜਿਹੜੀ ਸਰਵਿਸ ਆਫ ਕੰਡੀਸ਼ਨ ਚੇਂਜ ਹੁੰਦੀ ਹੈ ਲੇਕਿਨ ਇੱਥੇ ਕੀ ਹੈਗਾ ਇੱਥੇ ਬਿਨਾ ਪੁੱਛੇ ਹਰ ਚੀਜ਼ ਕੀਤੀ ਜਾ ਰਹੀ ਹੈ ਤੇ ਉਸ ਦਾ ਜਿਹੜਾ ਕਿਹਾ ਇਫੈਕਟ ਜਿਹੜਾ ਹੈਗਾ ਇਫੈਕਟ ਕਰ ਲੋ ਜਾਂ ਫਿਰ ਤੁਸੀਂ ਕਹਿ ਸਕਦੇ ਹੋ ਕਿ ਉਹ ਜਿਹੜਾ ਉਹਦੇ ਦੁਸ਼ਪ੍ਰਭਾਵ ਹੈਗੇ ਆ ਉਹ ਸਾਡੇ ਜਿਹੜੇ ਕਾਮਰੇਡਾਂ ਉਨਾਂ ਤੇ ਪੈ ਰਹੇ ਆ ਜਿਸ ਦਾ ਅਸੀਂ ਵਿਰੋਧ ਕਰ ਰਹੇ ਅਸੀਂ ਕੰਪਨੀ ਨੂੰ ਕਹਿ ਰਹੇ ਆ ਆਪਾਂ ਬਾਰ ਬਾਰ ਡਿਮਾਂਡ ਨੋਟਸ ਭੇਜ ਰਹੇ ਆ ਕਿ ਆਪਾਂ ਆਈਏ ਇੱਕ ਟੇਬਲ ਤੇ ਬੈਠੀਏ ਗੱਲ ਕਰੀਏ ਤੇ ਇਹਨਾਂ ਮੁੱਦਿਆਂ ਨੂੰ ਸੋਲਵਡ ਕਰੀਏ ਕਿੰਨੇ ਕ ਸਾਨੂੰ ਇਹ ਕਰਦਿਆਂ ਨੂੰ 3 ਮਹੀਨੇ ਹੋ ਗਏ ਆ ਹੂੰ ਇਹਨਾਂ ਦਾ ਇੱਕ ਉੱਪਰ ਕੋਈ ਉਹ ਹੈਗਾ ਜਿਹਦਾ ਨਾਮ ਅਮਿਤ ਠਾਕੁਰ ਹੈਗਾ ਅਮਿਤ ਠਾਕੁਰ ਨਾਲ ਦੇ ਨਾਲ ਮੈਂ ਗੱਲ ਕਰਨ ਦੀ ਕੋਸ਼ਿਸ਼ ਕੀਤੀ ਸੀਗੀ ਉਹ ਬੰਦੇ ਦੇ ਵਿੱਚ ਬਹੁਤ ਜ਼ਿਆਦਾ ਐਡਮੈਂਸੀ ਹੈ ਹੂੰ ਅਮਿਤ ਠਾਕੁਰ ਜਿਹੜਾ ਹੈਗਾ ਉਹਦੇ ਨਾਲ ਮੈਂ ਉਹਨੂੰ ਕਿਹਾ ਵੀ ਸੀਗਾ ਆਪਾਂ ਇਹਨੂੰ ਬੈਕ ਇਨ ਸੋਲਵਡ ਕਰ ਲਈਏ ਹੂੰ ਕੁਝ ਮੁੱਦੇ ਸੀਗੇ ਸਟੈਂਡਿੰਗ ਆਰਡਰ ਦਾ ਸੀਗਾ 8 ਆਵਰਸ ਦਾ ਸੀਗਾ ਤੇ ਓਵਰ ਟਾਈਮ ਦਾ ਸੀਗਾ ਇਤਨਾ ਕਰਕੇ 7-8 ਬਿੰਦੂ ਸੀਗੇ ਆਪਾਂ ਉਹਨਾਂ ਦੇ ਸਾਹਨੇ ਰੱਖੇ ਸੀਗੇ ਤੇ ਉਹਨਾਂ ਨੂੰ ਆ ਵੀ ਕਿਹਾ ਸੀਗਾ ਕਿ ਤੁਸੀਂ ਦੇਖੋ ਸੁਪਰੀਮ ਕੋਰਟ ਦੀ ਗਾਈਡਲਾਈਨਸ ਤੇ ਉਹਨਾਂ ਨੂੰ ਤੁਸੀਂ ਪਾਰ ਨਹੀਂ ਕਰ ਸਕਦੇ ਇਹਦੇ ਆਪਾਂ ਬਹਿ ਕੇ ਗੱਲ ਕਰ ਲਈਏ ਲੇਕਿਨ ਉਹ ਬੰਦੇ ਬਹੁਤ ਐਡਮੈਂਟ ਹੈਗੇ ਆ ਇੱਕ ਤਾਂ ਉਹਨਾਂ ਨੂੰ ਬੋਲਣ ਦਾ ਪਤਾ ਨਹੀਂ ਹੈਗਾ ਗੱਲ ਕਿੱਦਾਂ ਕਰੀਦੀ ਹੈ ਅਸੀਂ ਤਾਂ ਚਲੋ ਟ੍ਰੇਡ ਯੂਨੀਅਨ ਦੇ ਲੀਡਰ ਹੈਗੇ ਆ ਜਿੱਦਾਂ ਗੱਲ ਕਰਨੀ ਹੈ ਜੋ ਗੱਲ ਕਰਨੀ ਆਪਾਂ ਕਰੀਦੀ ਹੈ ਲੇਕਿਨ ਉਹ ਬੰਦੇ ਜਿਹੜੇ ਹੈਗੇ ਆ ਬਹੁਤ ਜ਼ਿਆਦਾ ਐਡਮੈਂਟ ਹੈਗੇ ਆ ਕੋਸ਼ਿਸ਼ ਤਾਂ ਸਾਡੀ ਜਾਰੀ ਹੈਗੀ ਹੈ ਅਸੀਂ ਅੱਜ ਵੀ ਉਹਨਾਂ ਸੱਦਾ ਦਿੰਨੇ ਆ ਆ ਇੱਕ ਥਾਂ ਤੇ ਬਹਿ ਕੇ ਆਪਾਂ ਇਸ ਨੂੰ ਗੱਲ ਕੋਈ ਕੰਪਰੋਮਾਈਜ਼ ਹੋ ਸਕਦਾ ਹੈ ਜੋ ਕੰਪਰੋਮਾਈਜ਼ ਦਾ ਜਿਸ ਐਂਡ ਤੇ ਹੋ ਸਕਦਾ ਹੈ ਆ ਦੇਖੋ ਕਾਮੇਟ ਦੀ ਹਿੱਤਾਂ ਦੇ ਨਾਲ ਕੰਪਰੋਮਾਈਜ਼ ਨਹੀਂ ਹੋ ਸਕਦਾ ਲੇਕਿਨ ਜੋ ਕਰ ਚੁੱਕੇ ਹੈ ਉਹਨੂੰ ਛੱਡ ਕੇ ਆਪਾਂ ਅੱਗੇ ਦੀ ਆ ਸੋਚੀਏ ਤੇ ਉਹਦੇ ਬਾਰੇ ਆਪਾਂ ਕਿਤੇ ਮੀਟਿੰਗ ਅਗਰ ਫਿਕਸ ਕਰਦੇ ਆ ਤਾਂ ਆਪਾਂ ਜਿਹੜਾ ਆਪਣਾ ਸੰਘਰਸ਼ੜਾ ਹੈਗਾ ਫਿਰ ਇੱਥੇ ਰੋਕਾਂਗੇ ਆਦਰਵਾਇਜ਼ ਆਪਾਂ ਅਡਾ ਅਗਲਾ ਹੈਗਾ ਕਿ ਆਪਾਂ ਜਿੱਥੇ ਇੱਥੇ ਜੋ ਜੋ ਮੈਨੇਜਰ ਕੰਮ ਕਰ ਰਿਹਾ ਕੰਪਨੀ ਦਾ ਉਹਦੇ ਘਰ ਦੇ ਬਾਰ ਤਰਨਾ ਲਾਵਾਂਗੇ ਠੀਕ